ਪਿੰਡ ਭਵਾਨੀ ਦੇ ਰਾਧਾ ਕ੍ਰਿਸ਼ਨ ਮੰਦਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਮੰਦਰ ਦੇ ਜੰਦਰੇ ਤੋੜ ਕੇ ਚੋਰਾਂ ਵੱਲੋਂ ਸੋਨਾ ਚਾਂਦੀ ਦੇ ਜੇਵਰਾਤ ਅਤੇ ਗੱਲੇ ਵਿੱਚ ਪਏ ਨਕਦੀ ਵੀ ਲੈ ਗਏ। ਲੋਕਾਂ ਨੂੰ ਇਸ ਘਟਨਾ ਦੀ ਖਬਰ ਸਵੇਰੇ ਲੱਗੀ, ਜਦੋਂ ਉਹ ਆਰਤੀ ਲਈ ਮੰਦਰ ਗਏ। ਉਹਨਾਂ ਦੇਖਿਆ ਕਿ ਮੰਦਰ ਦੇ ਜੰਦਰੇ ਭੰਨ ਕੇ ਚੋਰ ਜਿੱਥੇ ਸੋਨਾ ਚਾਂਦੀ ਦੇ ਗਹਿਣੇ ਲੈ ਗਏ ਹਨ, ਉੱਥੇ ਹੀ ਦੋਵੇਂ ਗੋਲਕਾਂ ਵਿੱਚ ਪਏ ਕਰੀਬ 6000 ਦੀ ਨਕਦੀ ਵੀ ਨਾਲ ਲੈ ਗਏ ਹਨ।
ਰਾਤ ਨੂੰ 8 ਵਜੇ ਮੰਦਰ ਬੰਦ ਕੀਤਾ ਜੀ, ਸਵੇਰੇ 6 ਵਜੇ ਖੋਲ੍ਹਿਆ ਜੀ। ਉਹ ਦੇਖਿਆ ਤਾਂ ਅੱਗੇ ਤਾਲੇ ਟੁੱਟੇ ਹੋਏ ਸੀ ਤੇ ਰਾਧਾ ਰਾਣੀ ਦੇ ਨੱਥ ਵੀ ਗਾਇਬ ਸੀ, ਥੱਲੇ ਗੱਲੇ ਵੀ ਦੋਨੇ ਲੁੱਟੇ ਥੱਲੇ ਖੁੱਲ੍ਹੇ ਦੇ ਸੀ।
ਬੋਲਦੇ ਜੀ, ਸਾਡੇ ਪਿੰਡ ਮੰਦਰ ਸ਼੍ਰੀ ਰਾਧਾ ਕ੍ਰਿਸ਼ਨ ਮੰਦਰ ਹੈ ਜੀ। ਸ਼ਾਮੀ ਅਸੀਂ ਬੰਦ ਕਰਤਾ 8 ਕੁ ਵਜੇ।
ਬੰਦ ਕਰਤਾ ਜੀ।
ਸਵੇਰੇ ਜਦੋਂ ਆਏ ਆ, ਮਤਲਬ 6 ਕੁ ਵਜੇ ਆਰਤੀ ਕਰਨੀ ਸੀ, ਉਦੋਂ ਆ ਕੇ ਦੇਖਿਆ ਤੇ ਮੰਦਰ ਜਿਹੜੀ ਹੈ ਤਾਲੇ ਟੁੱਟੇ ਦੇ ਜੀ। ਮੰਦਰ ਦੇ ਅੰਦਰੋਂ ਗੱਲੇ ਚੋਂ ਜਿਹੜਾ 6000 ਰੁਪਈਆ ਤੇ ਸੋਨੇ ਦੇ ਮਤਲਬ ਇੱਕ ਚਾਂਦੀ ਦੀ ਸੋਨੇ ਦੀ ਨੱਥ ਹੈ ਤੇ ਨਾਲ ਟਿੱਕਾ ਤੇ ਚਾਰ ਕੰਗਣ ਹੈ ਤੇ ਚਾਰ ਪਾਇਲਾਂ ਜਿਹੜੀਆਂ ਉਹ ਮਤਲਬ ਇੱਥੋਂ ਚੋਰੀ ਜਿਹੜੀਆਂ ਪਾਈਆਂ ਗਈਆਂ।
ਉਹ ਗਾਇਬ ਸੀ। ਕੈਸ਼ 6000।
6000 ਰੁਪਈਆ ਸੀ ਗੱਲੇ ਦਾ। ਸਵੇਰੇ ਜਦੋਂ ਸਾਨੂੰ ਇਹ ਪਤਾ ਲੱਗਾ ਚੋਰੀ ਦੀ ਵਾਰਦਾਤ ਦਾ, ਪਿੰਡ ਦੇ ਮੋਹਤਬਾਰਾਂ ਨੂੰ, ਪੰਚਾਇਤ ਵੀ ਆਈ ਹੈ ਇੱਥੇ ਤੇ ਹੋਰ ਵੀ ਮੋਹਤਬਾਰ ਬੰਦੇ ਤੇ ਆਏ ਆ ਸਾਰੇ, ਉਹਨਾਂ ਨੂੰ ਦੱਸਿਆ। ਫਿਰ ਪੁਲਿਸ ਜਿਹੜੀ ਹੈ ਬੁਲਾਈ ਗਈ ਹੈ। ਪੁਲਿਸ ਨੇ ਆਸ਼ਵਾਸਨ ਦਿੱਤਾ ਵੀ ਸਾਨੂੰ ਵੀ ਕਾਰਵਾਈ ਕਰਾਂਗੇ, ਪਰ ਅਸੀਂ ਕਹਿੰਦੇ ਆ ਵੀ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਤਾਂ ਜਿਹੜੇ ਚੋਰ ਆ ਇਹਨਾਂ ਨੂੰ ਨੱਥ ਪਾਈ ਜਾ ਸਕੇ, ਤਾਂ ਜੋ ਜਿਹੜਾ ਵੀ ਅੱਗੇ ਤੋਂ ਜਿਹੜੀਆਂ ਅਜਿਹੀਆਂ ਵਾਰਦਾਤਾਂ ਜਿਹੜੀਆਂ ਉਹ ਨਾ ਹੋਣ।